ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਦਰਤ ਕੱਟ ਪੀਸ ਸੈਂਟਰ ਕੋਟਕਪੂਰਾ ਤੋਂ ਅੱਜ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਕੱਟ ਪੀਸਾਂ ਦੀ ਸਪੈਸ਼ਲ ਵੀਡੀਓ। ਕੱਟ ਪੀਸਾਂ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਕੁੜਤੀਆਂ, ਕਾਟਨ ਦੀਆਂ ਕੁੜਤੀਆਂ। ਬਹੁਤ ਹੀ ਸੋਹਣੀਆਂ ਕਾਟਨ ਦੀਆਂ ਕੁੜਤੀਆਂ ਜੀ। ਆਹ ਕਾਟਨ ਦੀ ਕੁੜਤੀ ਦੇਖੋ ਜੀ, ਆਹ ਸਾਰੀ ਕੁੜਤੀ ਦੇਖੋ, ਇਹ ਕਾਟਨ ਦੀ ਕੁੜਤੀ ਹੈ ਜੀ ਸਾਰੀ, ਦੋਨੇ ਪਾਸੇ ਇੱਕੋ ਜਿਹੇ। ਇਹ ਕੁੜਤੀ ਜਿਹੜੀ ਤੁਹਾਨੂੰ ਪਊਗੀ ਕੱਟ ਪੀਸਾਂ ਦੇ ਵਿੱਚ ਸਿਰਫ 150 ਰੁਪਏ ਦੀ ਜੀ। ਡਿਜੀਟਲ ਪ੍ਰਿੰਟ ਕੁੜਤੀ ਆ। ਸਾਡੇ ਕੋਲ ਬਹੁਤ ਸਾਰੀਆਂ ਕੁੜਤੀਆਂ ਆਈਆਂ ਹੋਈਆਂ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ। ਤੁਹਾਨੂੰ ਥੋੜ੍ਹੇ ਜਿਹੇ ਪ੍ਰਿੰਟ ਦਿਖਾਉਂਦੇ ਆ। ਆਹ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ, ਕਾਟਨ ਦੇ ਵਿੱਚ ਕੁੜਤੀਆਂ, ਬਹੁਤ ਸੋਹਣੇ ਪ੍ਰਿੰਟ। ਥੋੜ੍ਹੇ ਜਿਹੇ ਪੀਸ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਪ੍ਰਿੰਟ ਆ। ਕਾਟਨ ਦੀ ਕੁੜਤੀ ਸਿਰਫ 150 ਰੁਪਏ, ਕੱਟ ਪੀਸਾਂ ਦੇ ਵਿੱਚ ਆਈ ਆ ਜੀ। ਵੀਡੀਓ ਸਾਡੇ ਤੋਂ ਬਣੀ ਨਹੀਂ, ਕੁਛ ਪੀਸ ਕਾਫੀ ਨਿਕਲ ਗਿਆ। ਆ ਦੇਖ ਸਕਦੇ ਤੁਸੀਂ, ਬਹੁਤ ਸੋਹਣੇ ਸੋਹਣੇ ਪ੍ਰਿੰਟ ਸਾਡੇ ਕੋਲ ਕਾਟਨ ਦੀਆਂ, ਪਿਓਰ ਕਾਟਨ ਦੀਆਂ ਕੁੜਤੀਆਂ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ। ਸਿਰਫ 150 ਰੁਪਿਆ, ਸਿਰਫ 150 ਰੁਪਏ ਦਾ ਪੀਸ ਹੈ ਜੀ ਇਹ ਇੱਕ ਕੁੜਤੀ ਦਾ। ਸਾਰੇ ਅੱਡੋ ਅੱਡ ਡਿਜ਼ਾਈਨ ਹੋਣਗੇ। ਆਹ ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਵਧੀਆ, ਬਹੁਤ ਵਧੀਆ ਡਿਜ਼ਾਈਨ, ਇੱਕ ਤੋਂ ਇੱਕ ਵਧੀਆ ਡਿਜ਼ਾਈਨ। ਸਿਰਫ 150 ਰੁਪਏ, ਸਿਰਫ 150 ਰੁਪਿਆ। ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ, ਬਹੁਤ ਸੋਹਣੇ ਸੋਹਣੇ ਪ੍ਰਿੰਟ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ ਜੀ। ਕੋਈ ਵਿੱਚ ਇੱਕ ਅੱਧਾ ਪੀਸ ਹੋਣਗੇ ਜਿਹੜੇ ਮੈਚ ਹੁੰਦੇ ਹੋਣਗੇ, ਨਹੀਂ ਤਕਰੀਬਨ ਸਾਰੇ ਅੱਡੋ ਅੱਡ ਡਿਜ਼ਾਈਨ, ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ। ਸੋਹਣੇ ਸੋਹਣੇ ਪ੍ਰਿੰਟ।
ਸਾਰੇ ਸੋਹਣੇ ਸੋਹਣੇ ਪ੍ਰਿੰਟ ਆ। ਇਹ ਬਹੁਤ ਸਾਰੀਆਂ ਸਾਡੇ ਕੋਲ ਕੁੜਤੀਆਂ ਆਈਆਂ ਹੋਈਆਂ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਪ੍ਰਿੰਟ। ਬਹੁਤ ਸਾਰੀਆਂ ਕੁੜਤੀਆਂ ਜੀ, ਦੇਖੋ ਢੇਰ ਆ ਸਾਡੇ ਕੋਲ ਲੱਗੇ ਹੋਏ ਆ। ਬਹੁਤ ਸਾਰੀਆਂ ਜੀ, ਸੋਹਣੇ ਸੋਹਣੇ ਪ੍ਰਿੰਟ। ਆਹ ਪ੍ਰਿੰਟ, ਵਧੀਆ ਤੋਂ ਵਧੀਆ ਪ੍ਰਿੰਟ ਆ ਸਾਰੇ, ਸੋਹਣਾ ਤੋਂ ਸੋਹਣਾ। ਪਿਓਰ ਕਾਟਨ ਦੀ ਕੁੜਤੀ ਹੈ ਜੀ, ਸਿਰਫ 150 ਰੁਪਇਆ। ਜਲਦੀ ਤੋਂ ਜਲਦੀ ਜਿਹਨੇ ਭੈਣ ਭਰਾਵਾਂ ਨੂੰ ਲੋੜ ਆ, ਆ ਕੇ ਲਿਜਾ ਸਕਦੇ ਆ ਸਾਡੇ ਕੋਲੋਂ। ਖੁੱਲ੍ਹੀ ਡੁੱਲੀ ਕੁੜਤੀ ਬਣੂਗੀ, ਖੁੱਲ੍ਹਾ ਡੁੱਲਾ ਕੱਪੜਾ। ਕਾਫੀ ਡਿਜ਼ਾਈਨ ਸਾਡੇ ਕੋਲ। ਆਹ ਡਿਜ਼ਾਈਨ ਵੀ ਆ ਗਿਆ ਜੀ। ਢੇਰ ਲੱਗਿਆ ਹੋਇਆ ਜੀ ਸਾਡੇ ਕੋਲ, ਆ ਦੇਖ ਸਕਦੇ ਹੋ। ਜਿੰਨੇ ਮਰਜ਼ੀ ਕੁੜਤੀਆਂ ਲਓ। ਸੋਹਣੇ ਸੋਹਣੇ ਪ੍ਰਿੰਟ। ਸਾਰੇ ਸੋਹਣੇ, ਬਹੁਤ ਸਾਰੇ ਢੇਰ ਲੱਗਾ ਹੋਇਆ, ਸਾਰੀਆਂ ਤਾਂ ਖੋਲ੍ਹ ਕੇ ਵਿਖਾਈਆਂ ਨਹੀਂ ਜਾਂਦੀਆਂ। ਆ ਸਾਰੀਆਂ ਕੁੜਤੀਆਂ ਜੀ, ਜਿੰਨੀਆਂ ਵੀ ਪਈਆਂ ਕੁੜਤੀਆਂ। ਇਸ ਤੋਂ ਬਿਨਾਂ ਸਾਡੇ ਕੋਲ ਦੁਪੱਟੇ ਆਏ ਹੋਏ ਆ ਜੀ, ਫੈਂਸੀ ਦੁਪੱਟੇ, ਫੈਂਸੀ ਦੁਪੱਟੇ ਆ ਜੀ। ਆਹ ਦੇਖੋ, ਸਿਰਫ 50 ਰੁਪਏ ਦਾ ਦੁਪੱਟਾ ਜੀ, ਸਿਰਫ 50 ਰੁਪਏ ਦਾ। ਬਹੁਤ ਸਾਰੇ ਦੁਪੱਟੇ ਆ, ਤੁਹਾਨੂੰ ਦੋ ਚਾਰ ਕੇ ਖੋਲ੍ਹ ਕੇ ਦਿਖਾ ਦਿੰਦਾ ਮੈਂ। 50 ਰੁਪਏ ਦਾ ਦੁਪੱਟਾ, ਫੈਂਸੀ ਦੁਪੱਟਾ। ਸਾਰੇ ਫੈਂਸੀ ਦੁਪੱਟੇ ਆ ਜੀ, ਸਿਰਫ 50 ਰੁਪਈਆਂ ਦਾ। ਸਿਰਫ 50 ਰੁਪਈਆਂ ਦੁਪੱਟਾ, ਸਿਰਫ 50 ਰੁਪਈਆਂ ਦਾ। ਦੁਪੱਟੇ ਵੀ ਬਹੁਤ ਸਾਰੇ ਸਾਡੇ ਕੋਲ ਪੈਕਟਾਂ ਦੇ ਪੈਕਟ ਪਏ ਆ। ਦੇਖੋ, ਢੇਰਾਂ ਦੇ ਢੇਰ ਲੱਗੇ ਪਏ ਆ। ਜਿਹੜੇ ਭੈਣ ਭਰਾਵਾਂ ਨੂੰ ਲੋੜ ਆ, ਜਲਦੀ ਤੋਂ ਜਲਦੀ ਆ ਕੇ ਲੈ ਜਾਓ। ਸਟਾਕ ਵੀਡੀਓ ਪਾਉਂਦੇ ਸਾਰ ਖਤਮ ਹੋ ਜਾਂਦਾ, ਲਿਮਟਿਡ ਜਿਹਾ ਸਟਾਕ ਹੀ ਆਉਂਦਾ ਸਾਡੇ ਕੋਲ। 50-50 ਰੁਪਏ ਦਾ ਦੁਪੱਟਾ ਜੀ। ਆ ਸਾਰੇ ਢੇਰਾਂ ਦੇ ਢੇਰ, ਜਿੰਨੇ ਮਰਜ਼ੀ ਰੰਗ ਲੈ ਲਓ।
ਬਹੁਤ ਸਾਰੇ ਡਿਜ਼ਾਈਨ ਆ ਭਰੇ ਪਏ ਸਾਡੇ ਕੋਲ, ਸਾਰੇ ਖੋਲ੍ਹੇ ਨਹੀਂ ਜਾਂਦੇ ਗੇ। ਇਸ ਤੋਂ ਬਿਨਾਂ ਸਾਡੇ ਕੋਲੇ ਕੱਟ ਪੀਸਾਂ ਦੇ ਵਿੱਚ 2.5 ਮੀਟਰ ਦਾ ਕੱਟ ਪੀਸ ਮਿਲੂਗਾ, ਪ੍ਰਿੰਟਡ ਕਾਟਨ 2.5 ਮੀਟਰ ਦਾ ਪੀਸ ਮਿਲੂਗਾ ਸਿਰਫ 100 ਰੁਪਏ ਦਾ, ਸਿਰਫ 100 ਰੁਪਏ ਦਾ ਕਾਟਨ ਪੀਸ, ਸਿਰਫ 100 ਰੁਪਏ ਦਾ, ਸਿਰਫ 100 ਰੁਪਏ ਦਾ ਕਾਟਨ ਪੀਸ, ਸਿਰਫ 100 ਰੁਪਏ ਦਾ 2.5 ਮੀਟਰ ਪੀਸ, 2.5 ਮੀਟਰ ਦਾ ਪੀਸ ਸਿਰਫ 100 ਰੁਪਏ ਦਾ। ਦੇਖੋ ਕਿੰਨੇ ਵਧੀਆ ਵਧੀਆ ਪ੍ਰਿੰਟ, ਸਿਰਫ 100 ਰੁਪਏ ਦਾ, 100 ਰੁਪਏ ਦਾ। ਬਹੁਤ ਸਾਰੇ ਡਿਜ਼ਾਈਨ ਹੈਗੇ ਸਾਡੇ ਕੋਲ ਵੀ, ਬਹੁਤ ਸਾਰੇ ਡਿਜ਼ਾਈਨ ਹੈ। 100 ਰੁਪਏ ਦਾ ਪੀਸ, 2.5 ਮੀਟਰ ਦਾ ਪੀਸ ਮਿਲੂਗਾ ਤੁਹਾਨੂੰ ਇੱਕ ਕਾਟਨ ਦਾ ਕੁੜਤੀ ਬਣਾਉਣ ਵਾਸਤੇ ਸਿਰਫ 100 ਰੁਪਏ ਦਾ, 100 ਰੁਪਏ ਦਾ, ਸਿਰਫ ਸਿਰਫ 100 ਰੁਪਏ ਦਾ। ਇਸ ਤੋਂ ਬਿਨਾਂ ਸਾਡੇ ਕੋਲ ਹੋਰ ਵੀ ਸੂਟ ਹੁੰਦੇ, ਜਿਵੇਂ ਕਢਾਈਆਂ ਕਢੂਈਆਂ ਵਾਲੇ ਹੋ ਗਏ, ਹੋਰ ਵੀ ਸਾਰੇ ਤੁਹਾਨੂੰ ਵਾਜਬ ਰੇਟਾਂ 'ਤੇ ਮਿਲਣਗੇ। ਸਾਰੇ ਘੱਟ ਪੀਸਾਂ ਦੇ ਵਿੱਚ ਆਏ ਹੋਏ ਆ। ਅੱਜ ਜਿਵੇਂ ਸਾਰੇ ਕਾਟਨ ਦੇ ਪੀਸ ਪਏ ਆ। ਆਹ ਚਿਕਨ ਦੀਆਂ ਬਾਟਮ ਆਈ ਹੋਈ ਆ, ਇਹ ਵੀ ਥੋੜ੍ਹੇ ਜਿਹੇ ਪੀਸ ਰਹਿ ਗਏ, ਕੁਛ ਨਿਕਲ ਗਏ। ਜਿਹੜੇ ਭੈਣ ਭਰਾਵਾਂ ਨੂੰ ਲੋੜ ਆ, ਜਲਦੀ ਤੋਂ ਜਲਦੀ ਆਓ ਤੇ ਲੈ ਕੇ ਜਾਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।